ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਵਾ, ਛੇ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਬਹੁਤ ਹੀ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੁੰਦਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਬਣਾਉਣ ਵਾਸਤੇ ਸਿਲਾਈ ਤੇ ਕੁੰਡੇ ਲੈਣੇ ਆ, ਡਿਜ਼ਾਈਨ ਦੇ ਛੇ ਕੁੰਡੇ ਗਿਣ ਲੈਣੇ, ਫਿਰ ਛੇ, ਫਿਰ ਛੇ, ਛੇ ਛੇ ਕੁੰਡੇ ਗਿਣਦੇ ਹੋਏ ਲਾਸਟ ਵਿੱਚ ਤੁਸੀਂ ਤਿੰਨ ਕੁੰਡੇ ਵੱਧ ਰੱਖਣੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਛੇ ਸਲਾਈਆਂ ਵਿੱਚ ਇਹ ਡਿਜ਼ਾਈਨ ਬਣ ਜਾਂਦਾ। ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ ਵਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਇਹ ਮੈਂ ਦੋ ਡੱਬੀਆਂ ਬਣਾਈਆਂ ਵਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਇੱਥੋਂ ਬਣਾ ਕੇ ਦਿਖਾਉਂਦੀ ਆ ਕਿ ਡਿਜ਼ਾਈਨ ਕਿਵੇਂ ਬਣਦਾ ਵਾ। ਡਿਜ਼ਾਈਨ ਦੀ ਪਹਿਲੀ ਸਿਲਾਈ ਐਕਸਟਰਾ ਕੁੰਡਾ ਲਾਹ ਲੈਣਾ, ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਪੁੱਠੇ ਬਣਾ ਲਏ। ਇੱਕ ਕੁੰਡੇ ਤੋਂ ਪੰਜ ਕੁੰਡੇ ਬਣਾਉਣੇ। ਇੱਕ ਬਣ ਗਿਆ, ਧਾਗੇ ਨੂੰ ਵਲ ਮਾਰ ਲਿਆ, ਤਿੰਨ ਬਣ ਗਏ, ਪੰਜ ਬਣ ਗਏ। ਇਹ ਇੱਕ ਤੋਂ ਪੰਜ ਕੁੰਡੇ ਬਣਾ ਲਏ। ਹੁਣ ਸਾਡਾ ਡਿਜ਼ਾਈਨ ਇੱਥੋਂ ਸ਼ੁਰੂ ਹੋਣਾ ਵਾ। ਆ ਵੇਖੋ ਅੱਗੇ, ਇਹ ਇਹ ਤੋਂ ਬਾਅਦ ਪੰਜ ਕੁੰਡੇ ਪੁੱਠੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਪੁੱਠੇ ਬਣਾ ਲੈਣੇ, ਇੱਕ ਤੋਂ ਪੰਜ ਬਣਾਉਣੇ। ਛੇਆਂ ਕੁੰਡਿਆਂ ਦਾ ਡਿਜ਼ਾਈਨ ਵਾ। ਇੱਕ ਬਣ ਗਿਆ, ਦੋ, ਇਹ ਪੰਜ ਬਣ ਗਏ। ਇਹ ਜਿਹੜੇ ਛੇ ਕੁੰਡੇ, ਇਹੀ ਤੁਸੀਂ ਸਾਰੀ ਸਿਲਾਈ ਸਿੱਧੀ ਵਿੱਚ ਬਣਾਉਣੇ। ਇੱਥੇ ਛੋਟੀ ਡੱਬੀ ਬਣਨੀ, ਇਹ ਛੇ ਕੁੰਡਿਆਂ ਦਾ ਡਿਜ਼ਾਈਨ ਹੀ ਤੁਸੀਂ ਫਿਰ ਬਣਾਉਣਾ। ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ, ਉਹਦੇ ਇੱਕ ਤੋਂ ਪੰਜ ਬਣਾਉਣੇ। ਇੱਕ ਬਣ ਗਿਆ, ਵਲ ਮਾਰ ਲਿਆ, ਤਿੰਨ ਬਣ ਗਏ, ਫਿਰ ਵਲ ਮਾਰ ਲਿਆ, ਪੰਜ ਬਣ ਗਏ। ਪਹਿਲੀ ਸਿਲਾਈ ਵਿੱਚ ਤੁਸੀਂ ਇਹੀ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਬਣਾਉਣਾ। ਤਿੰਨ, ਤਿੰਨ ਕੁੰਡੇ ਹੋ ਗਏ ਪੁੱਠੇ, ਚਾਰ, ਪੰਜ, ਪੰਜ ਕੁੰਡੇ ਪੁੱਠੇ ਬਣਾ ਲਏ। ਸਿੱਧੇ ਕੁੰਡੇ ਦੇ ਇੱਕ ਤੋਂ ਪੰਜ ਬਣਾਉਣੇ। ਇੱਕ, ਤਿੰਨ, ਪੰਜ। ਲਾਸਟ ਵਿੱਚ ਚਾਰ ਕੁੰਡੇ ਆ, ਤਿੰਨ ਕੁੰਡੇ ਪੁੱਠੇ ਬਣਾ ਲੈਣੇ, ਐਕਸਟਰਾ ਕੁੰਡਾ ਸਿੱਧਾ। ਪਹਿਲੀ ਸਿਲਾਈ ਸਾਰੀ ਤੁਸੀਂ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ, ਛੇ ਛੇ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ। ਡਿਜ਼ਾਈਨ ਦੀ ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਜਿਹੜੇ ਤਿੰਨ ਕੁੰਡੇ ਉੱਧਰੋਂ ਪੁੱਠੇ, ਇੱਧਰੋਂ ਸਿੱਧੇ ਹੋ ਜਾਣੇ। ਜਿਹੜੇ ਇੱਕ ਤੋਂ ਪੰਜ ਬਣਾਏ, ਇਹਨਾਂ ਪੰਜਾਂ ਨੂੰ ਪੁੱਠੇ ਬਣਾ ਲੈਣਾ। ਇੱਕ, ਦੋ, ਤਿੰਨ, ਚਾਰ, ਪੰਜ। ਦੂਸਰੀ ਸਿਲਾਈ ਸਾਰੀ ਤੁਸੀਂ ਇਸੇ ਤਰ੍ਹਾਂ ਕੰਪਲੀਟ ਕਰਨੀ। ਇਹ ਜਿਹੜੇ ਪੰਜ ਕੁੰਡੇ ਉਧਰੋਂ ਪੁੱਠੇ ਇੱਧਰੋਂ ਸਿੱਧੇ ਹੋ ਜਾਣੇ। ਜਿਹੜੇ ਇੱਕ ਤੋਂ ਪੰਜ ਬਣਾਏ ਇਹਨਾਂ ਨੂੰ ਪੁੱਠੇ ਬਣਾ ਲੈਣਾ। ਇਹ ਜਿਹੜੇ ਇੱਕ ਤੋਂ ਪੰਜ, ਇਹ ਜਿਹੜੇ ਪੰਜ ਕੁੰਡੇ ਇਹਨਾਂ ਨੂੰ ਇੱਧਰੋਂ ਸਿੱਧੇ ਬਣਾਉਣਾ। ਦੋ, ਤਿੰਨ, ਚਾਰ, ਪੰਜ। ਜਿਹੜੇ ਇੱਕ ਤੋਂ ਪੰਜ ਬਣਾਏ ਇਹਨਾਂ ਨੂੰ ਪੁੱਠੇ ਬਣਾਉਣਾ। ਇਹ ਸਾਰੀ ਸਿਲਾਈ ਦੂਸਰੀ ਇਸੇ ਤਰ੍ਹਾਂ ਕੰਪਲੀਟ ਕਰਨੀ। ਇਹ ਮੈਂ ਕਰਕੇ ਤੀਸਰੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ ਐਕਸਟਰਾ ਕੁੰਡਾ ਇੱਦਾਂ ਹੀ ਲਾਹ ਲੈਣਾ। ਤਿੰਨ ਕੁੰਡੇ ਪਹਿਲਾਂ ਪੁੱਠੇ ਬਣਾਏ, ਹੁਣ ਦੋ ਬਣਾਉਣੇ ਆ, ਕਿਉਂਕਿ ਜਿਹੜੇ ਸਿੱਧੇ ਕੁੰਡੇ ਉਹ ਨਾਲ ਘਟਾਉਣੇ ਆ। ਦੋ ਕੁੰਡੇ ਪੁੱਠੇ ਬਣਾ ਲਏ, ਇੱਕ ਪੁੱਠਾ, ਇੱਕ ਤੋਂ ਜਿਹੜੇ ਪੰਜ ਬਣਾਏ ਇਹਨਾਂ ਦੋਵਾਂ ਦਾ ਇੱਕ ਕਰ ਦੇਣਾ। ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਸੈਂਟਰ ਵਾਲੇ ਤਿੰਨ ਕੁੰਡੇ ਸਿੱਧੇ, ਫਿਰ ਇੱਕ ਪੁੱਠਾ ਇੱਕ ਸਿੱਧਾ। ਇਹ ਸਿੱਧੇ ਕੁੰਡੇ ਦਾ ਇਸ ਤਰੀਕੇ ਨਾਲ ਮੂੰਹ ਘੁਮਾ ਕੇ ਇਹਨਾਂ ਦੋਵਾਂ ਦਾ ਇੱਕ ਕਰ ਦੇਣਾ। ਤੀਸਰੀ ਸਿਲਾਈ ਸਾਰੀ ਤੁਸੀਂ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ। ਅੱਗੇ ਫਿਰ ਜਿਹੜੇ ਪੰਜ ਕੁੰਡੇ ਉਹਨਾਂ ਵਿੱਚੋਂ ਤਿੰਨ ਕੁੰਡੇ ਪੁੱਠੇ ਬਣਾ ਲੈਣੇ, ਇੱਕ ਸਿੱਧਾ ਇੱਕ ਪੁੱਠਾ, ਇਹਨਾਂ ਦੋਵਾਂ ਦਾ ਇੱਕ ਕਰ ਦੇਣਾ। ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਇੱਕ ਸਿੱਧਾ ਕੁੰਡਾ, ਇਹਨੂੰ ਇਸ ਤਰੀਕੇ ਨਾਲ ਮੂੰਹ ਘੁਮਾ ਲੈਣਾ, ਪੁੱਠੇ ਦੇ ਨਾਲ ਬੈਕ ਸਾਈਡ ਤੋਂ ਦੀ ਦੋ ਦਾ ਇੱਕ ਕਰ ਦੇਣਾ। ਤੀਸਰੀ ਸਿਲਾਈ ਸਾਰੀ ਤੁਸੀਂ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਸੈਂਟਰ ਵਿੱਚ ਹੁਣ ਤਿੰਨ ਕੁੰਡੇ ਰਹਿ ਜਾਣੇ, ਪਹਿਲਾਂ ਪੰਜ ਹੀ, ਹੁਣ ਤਿੰਨ ਰਹਿ ਜਾਣੇ। ਤੀਸਰੀ ਸਿਲਾਈ ਸਾਰੀ ਤੁਸੀਂ ਇਸੇ ਤਰ੍ਹਾਂ ਇਹਨਾਂ ਨੂੰ ਘਟਾਉਂਦੇ ਹੋਏ ਕੰਪਲੀਟ ਕਰਨੀ। ਹੁਣ ਕੁੰਡੇ ਘਟਣ ਡਏ ਆ। ਤਿੰਨ ਕੁੰਡੇ ਸੈਂਟਰ ਵਿੱਚ ਸਿੱਧੇ, ਇੱਧਰੋਂ ਆਹ ਘਟਾ ਦੇਣਾ ਪੁੱਠੇ ਨਾਲ। ਇਹ ਮੈਂ ਬਣਾ ਕੇ ਚੌਥੀ ਸਿਲਾਈ ਤੇ ਤੁਹਾਨੂੰ ਦਿਖਾਉਣੀ ਆ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਵੀ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਜਿਹੜੇ ਉੱਧਰੋਂ ਪੁੱਠੇ ਇੱਧਰੋਂ ਸਿੱਧੇ ਬਣਾ ਲੈਣੇ, ਜਿਹੜੇ ਉੱਧਰੋਂ ਸਿੱਧੇ ਇੱਧਰੋਂ ਪੁੱਠੇ ਬਣਾ ਲੈਣੇ। ਇਹ ਵੀ ਸਿਲਾਈ ਤੋਂ ਸਿੱਧਿਆਂ ਸਿੱਧੇ ਪੁੱਠਿਆਂ ਦੇ ਪੁੱਠੇ ਕਰਕੇ ਕੰਪਲੀਟ ਕਰਨੀ ਆ। ਇਹ ਮੈਂ ਕਰਕੇ ਪੰਜਵੀਂ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਅੱਧਾ ਡਿਜ਼ਾਈਨ ਬਣ ਗਿਆ ਵਾ। ਹੁਣ ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ, ਇਹ ਵੀ ਤੁਸੀਂ ਤੀਸਰੀ ਸਿਲਾਈ ਵਾਂਗ ਹੀ ਬਣਾਉਣੀ ਹੈ। ਇਹਦੇ ਵਿੱਚ ਵੀ ਕੁੰਡੇ ਘਟਣੇ ਹੀ ਆ, ਜਿੰਨੇ ਸਾਡੇ ਕੁੰਡੇ ਹੁਣ ਓਨੇ ਰਹਿ ਜਾਣੇ। ਐਕਸਟਰਾ ਕੁੰਡਾ ਲਾਹ ਲਿਆ, ਇੱਥੇ ਇੱਕ ਕੁੰਡਾ ਪੁੱਠਾ ਰਹਿ ਜਾਣਾ। ਪੁੱਠੇ ਦੇ ਨਾਲ ਸਿੱਧੇ ਨੂੰ ਘਟਾ ਦੇਣਾ। ਤਿੰਨ ਕੁੰਡੇ ਸਿੱਧੇ, ਅੱਗੇ ਫਿਰ ਇਹ ਕੁੰਡੇ ਦਾ ਮੂੰਹ ਘੁਮਾ ਕੇ ਇਹ ਦੂਸਰੇ ਦੇਣਾ। ਇਹ ਜਿੰਨੇ ਕੁੰਡੇ ਸੀ ਸਾਡੇ ਫਿਰ ਓਨੇ ਬਰਾਬਰ ਹੋ ਗਏ, ਜਿਹੜੇ ਵਧੇ ਸੀ ਉਹ ਘਟ ਗਏ। ਸੈਂਟਰ ਵਿੱਚ ਵੀ ਇੱਕ ਕੁੰਡਾ ਪੁੱਠਾ ਆਉਣਾ। ਇਹ ਵੀ ਤੁਸੀਂ ਸਿੱਧੇ ਨੂੰ ਪੁੱਠੇ ਨਾਲ ਘਟਾ ਦੇਣਾ, ਤਿੰਨ ਕੁੰਡੇ ਸਿੱਧੇ ਬਣਾ ਲੈਣੇ। ਇੱਕ ਕੁੰਡੇ ਦਾ ਮੂੰਹ ਘੁਮਾ ਕੇ ਉਹਨੂੰ ਇਸ ਤਰੀਕੇ ਨਾਲ ਇਹਨਾਂ ਘਟਾ ਦੇਣਾ, ਪੁੱਠੇ ਨਾਲ ਘਟਾ ਦੇਣਾ। ਪੰਜਵੀਂ ਸਿਲਾਈ ਸਾਰੀ ਤੁਸੀਂ ਤੀਸਰੀ ਸਿਲਾਈ ਵਾਂਗ ਹੀ ਕੰਪਲੀਟ ਕਰਨੀ ਘਟਾਉਂਦੇ ਹੋਏ। ਛੇਵੀਂ ਸਿਲਾਈ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਇਹ ਮੈਂ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੀ। ਡਿਜ਼ਾਈਨ ਦੀਆਂ ਪੰਜ ਸਿਲਾਈਆਂ ਬਣ ਗਈਆਂ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ ਪੰਜ ਕੁੰਡੇ ਪੁੱਠੇ ਬਣਾ ਲੈਣੇ। ਹੁਣ ਇੱਥੇ ਇੱਕ ਕੁੰਡਾ ਹੀ ਸਿੱਧਾ ਰਹਿਣਾ, ਇਹਨੂੰ ਸਿੱਧਾ ਬਣਾ ਲੈਣਾ। ਜਿਵੇਂ ਦੇ ਕੁੰਡੇ ਉਵੇਂ ਦੇ ਤੁਸੀਂ ਛੇਵੀਂ ਸਿਲਾਈ 'ਚ ਬਣਾਉਣੇ। ਇਹ ਮੈਂ ਬਣਾ ਕੇ ਫਿਰ ਡਿਜ਼ਾਈਨ ਦਿਖਾਉਂਦੀ। ਡਿਜ਼ਾਈਨ ਦੀਆਂ ਛੇ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ ਵਾ। ਜਦੋਂ ਤੁਸੀਂ ਇਹੀ ਛੇ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਇਸ ਤਰ੍ਹਾਂ ਦਾ ਬਹੁਤ ਹੀ ਸੋਹਣਾ ਅਤੇ ਸੌਖਾ ਡਿਜ਼ਾਈਨ ਬਣਦਾ ਜਾਊਗਾ। ਹੁਣ ਫਿਰ ਜਦੋਂ ਤੁਸੀਂ ਇਹਨੂੰ ਸ਼ੁਰੂ ਕਰਨਾ, ਐਕਸਟਰਾ ਕੁੰਡਾ ਲਾਹ ਲੈਣਾ, ਤਿੰਨ ਕੁੰਡੇ ਪੁੱਠੇ ਇੱਕ ਤੋਂ ਪੰਜ, ਫਿਰ ਪੰਜ ਕੁੰਡੇ ਪੁੱਠੇ ਇੱਕ ਤੋਂ ਪੰਜ। ਇਹੀ ਛੇ ਸਿਲਾਈਆਂ ਨੂੰ ਤੁਸੀਂ ਬਾਰ-ਬਾਰ ਬਣਾਉਣਾ ਵਾ। ਤੁਹਾਡਾ ਬਹੁਤ ਹੀ ਸੋਹਣਾ ਡਿਜ਼ਾਈਨ ਇਸ ਤਰੀਕੇ ਨਾਲ ਬਣਦਾ ਜਾਊ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.